ਅੱਜ ਅਸੀਂ ਅੰਕਲ Major Khushdil ਇਹਨਾਂ ਦੇ ਘਰੇ ਆਏ ਆ। ਇਹ ਬਹੁਤ ਹੀ ਵਧੀਆ ਗਾਉਂਦੇ ਨੇ, ਬਹੁਤ ਪੁਰਾਣੇ ਸਿੰਗਰ ਆ ਇਹ। ਤੇ ਅੱਜ ਵੇਖੋ ਅਸੀਂ ਤੂੰਬੀ ਨਾਲ ਇਹਨਾਂ ਦੇ ਕੋਲੋਂ ਗਾਣੇ ਸੁਣਦੇ ਆ। ਬਹੁਤ ਹੀ ਵਧੀਆ ਲੱਗਣ ਡਿਆ ਕਿ ਅੱਜ ਅਸੀਂ ਤੂੰਬੀ ਨਾਲ ਗਾਣੇ ਸੁਣਦੇ ਇਹਨਾਂ ਕੋਲੋਂ।
ਮੇਰੇ ਦੋਸਤੋ, Major Khushdil ਜਿਹਦੇ ਤੁਸੀਂ ਹਜ਼ਾਰਾਂ ਗਾਣੇ ਸੁਣੇ ਆ, ਉਹੀ ਖੁਸ਼ਦਿਲ ਅੱਜ ਤੁਹਾਨੂੰ ਤੂੰਬੀ ਦੇ ਨਾਲ ਇੱਕ ਗਾਣਾ, ਚਟਪਟਾ ਜਿਹਾ ਗਾਣਾ ਸੁਣਾਏਗਾ। ਤੇ ਜੇ ਗਾਣਾ ਚੰਗਾ ਲੱਗੇ, ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ। ਕੁੰਡੇ ਵਾਲਾ ਕੱਪ, ਅਸੀਂ ਅੱਜ ਕੁੰਡੇ ਵਾਲੇ ਕੱਪ ਦੇ ਵਿੱਚ ਚਾਹ ਪੀਤੀ ਆ ਤੇ ਇਹਨਾਂ ਦਾ ਬੜਾ ਪਪੂਲਰ ਗੀਤ ਹੈ ਇੱਕ, ਕੁੰਡੇ ਵਾਲਾ ਕੱਪ। ਹੂੰ।
ਪਾਣੀ ਵਰਗਾ ਦੁੱਧ ਦੋਧੀਆ, ਫਿਰ ਵੀ ਪਾਵੇ ਘੱਟ।
ਆਹਾ।
ਪਾਣੀ ਵਰਗਾ ਦੁੱਧ ਦੋਧੀਆ, ਫਿਰ ਵੀ ਪਾਵੇ ਘੱਟ। ਵੇ ਮੈਂ ਕੁੜੀ ਸ਼ਹਿਰ ਦੀ, ਤੂੰ ਤੇ ਪੇਂਡੂ ਜੱਟ, ਵੇ ਮੈਂ ਕੁੜੀ ਸ਼ਹਿਰ ਦੀ।
ਆਹਾ। ਵਾਹ ਬਾਬਾ। ਹੂੰ।
ਉਹ ਕਿਉਂ ਕਰਦੀ ਬਦਨਾਮੀ ਨੀ, ਐਵੇਂ ਲੋਕ ਪਾਉਣਗੇ ਖੱਪ।
ਹੂੰ।
ਕਿਉਂ ਕਰਦੀ ਬਦਨਾਮੀ ਨੀ, ਐਵੇਂ ਲੋਕ ਪਾਉਣਗੇ ਖੱਪ। ਨੀ ਤੇਰੀ ਗੜਵੀ ਮੇਚਦਾ ਸਾਡਾ ਕੁੰਡੇ ਵਾਲਾ ਕੱਪ, ਨੀ ਤੇਰੀ ਗੜਵੀ ਮੇਚਦਾ।
ਓਹ। ਕੱਪ। ਵਾਹ। ਹੂੰ।
ਪੜ੍ਹੀ ਲਿਖੀ ਨੂੰ ਕੀ ਪੜਾਵੇਂ, ਮੈਂ ਤਾਂ ਪੜ੍ਹੀ ਬਥੇਰੀ। ਮੋਟਰਸਾਈਕਲ ਲੈ ਲਿਆ ਕਰਕੇ ਦੁੱਧ ਚ ਹੇਰਾ ਫੇਰੀ।
ਹੂੰ, ਇਹ ਤੇ ਪੱਕੀ ਗੱਲ ਹੈ।
ਅੱਧੋ ਬਾਲਾ ਦੁੱਧ ਚ ਪਾਣੀ, ਅੱਧੋ ਬਾਲਾ ਦੁੱਧ ਚ ਪਾਣੀ, ਤੁਸੀਂ ਮਲਾਉਂਦੇ ਚੱਟ। ਵੇ ਮੈਂ ਕੁੜੀ ਸ਼ਹਿਰ ਦੀ, ਤੂੰ ਤੇ ਪੇਂਡੂ ਜੱਟ, ਵੇ ਮੈਂ ਕੁੜੀ ਸ਼ਹਿਰ ਦੀ।
ਹੂੰ। ਹੂੰ।
ਹੋਏ ਕੱਪ ਸਰਕਾਰੀ ਬੀਬੀ ਨਾ ਕਰ ਹੇਰਾ ਫੇਰੀ, ਹੋ ਗਿੱਲ ਬਹਾਉਣੇ ਵਾਲਾ ਨੀ ਕਹਿੰਦਾ ਗੜਵੀ ਵੱਡੀ ਤੇਰੀ।
ਹੂੰ। ਓਏ ਹੋਏ ਹੋਏ। ਹੂੰ।
ਇਹ ਕੱਪ ਸਰਕਾਰੀ ਬੀਬੀ ਨਾ ਕਰ ਹੇਰਾ ਫੇਰੀ, ਹੋ ਗਿੱਲ ਬਹਾਉਣੇ ਵਾਲਾ ਨੀ ਕਹਿੰਦਾ ਗੜਵੀ ਵੱਡੀ ਤੇਰੀ।
ਹੂੰ। ਹੂੰ।
ਹੋ ਮੇਜਰ ਬਟਾਲੇ ਵਾਲਾ ਸੁਣ ਲੂ, ਮੇਜਰ ਬਟਾਲੇ ਵਾਲਾ ਸੁਣ ਲੂ, ਇੱਥੇ ਗੱਲ ਨੂੰ ਠੱਪ ਨੀ ਤੇਰੀ ਗੜਵੀ ਮੇਚਦਾ।
ਆਹਾ।
ਸਾਡਾ ਕੁੰਡੇ ਵਾਲਾ ਕੱਪ ਨੀ ਤੇਰੀ ਗੜਵੀ ਮੇਚਦਾ।
ਮੇਰੇ ਦੋਸਤੋ, ਇਹ ਆ ਕੁੰਡੇ ਵਾਲਾ ਕੱਪ ਤੇ ਕੁੰਡੇ ਵਾਲੇ ਕੱਪ ਨੂੰ ਤੁਸੀਂ ਪਿਆਰ ਦੇਣਾ। ਜੇ ਬਾਬੇ ਦਾ ਗਾਣਾ ਤੁਹਾਨੂੰ ਵਧੀਆ ਲੱਗਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਰੱਬ ਰਾਖਾ।